ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਵੱਲੋਂ ਨਵੇਂ ਸਾਲ ਦੀ ਪਹਿਲੀ ਮੀਟਿੰਗ ਕਿਉਂ ਮੁਲਤਵੀ ਕੀਤੀ ਗਈ? ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੇ ਕਿਉਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਦਿੱਲੀ ਦੇ ਵਿੱਚ ਬੁਲਾ ਲਿਆ ਹੈ? ਕੱਲ੍ਹ ਕਪੂਰਥਲਾ ਹਾਊਸ ਵਿੱਚ 11:30 ਤੇ ਮੀਟਿੰਗ ਹੋਵੇਗੀ। ਕਿਉਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਦੋ ਧੜਿਆਂ ਦੇ ਵਿੱਚ ਵੰਡੀ ਗਈ ਹੈ, ਦੋਫਾੜ ਹੋ ਗਈ ਹੈ? ਪੰਜਾਬ ਦਾ ਮੁੱਖ ਮੰਤਰੀ ਕੌਣ ਹੋਵੇਗਾ? ਕੀ ਆਮ ਆਦਮੀ ਪਾਰਟੀ ਦੇ ਕਨਵੀਨਰ ਜਿਮਨੀ ਚੋਣ ਲੜਨਗੇ ਲੁਧਿਆਣਾ ਵੈਸਟ ਤੋਂ, ਜਿੱਥੋਂ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਦੀ ਅੱਜ ਤੋਂ ਲਗਭਗ ਇੱਕ ਮਹੀਨਾ ਪਹਿਲਾਂ ਗੁਰਪ੍ਰੀਤ ਗੋਗੀ ਦੀ ਮੌਤ ਹੋ ਗਈ ਸੀ? ਆਖਰਕਾਰ ਕਿਉਂ ਐਨੀ ਜਲਦੀ ਮੀਟਿੰਗ ਬੁਲਾ ਲਈ ਗਈ ਹੈ ਅਰਵਿੰਦ Kejriwal ਦੇ ਦੁਆਰਾ? ਅਰਵਿੰਦ Kejriwal ਵੀ ਹਾਰਿਆ, ਮਨੀਸ਼ ਸਿਸੋਦੀਆ ਵੀ ਹਾਰਿਆ, ਜਤਿੰਦਰ ਜੈਨ ਵੀ ਹਾਰਿਆ, ਆਤਿਸ਼ੀ ਸਿਰਫ ਆਪਣੀ ਜਿਹੜੀ ਹੈ ਸੀਟ ਬਚਾਈ, ਬਾਕੀ ਜਿੰਨੇ ਵੀ ਵੱਡੇ ਆਗੂ ਸੀ ਆਮ ਆਦਮੀ ਪਾਰਟੀ ਦੇ, ਉਹ ਸਾਰੇ ਢਹਿ ਢੇਰੀ ਹੋ ਗਏ। ਉਹਨਾਂ ਦੇ ਕਿਲਿਆਂ ਨੂੰ ਢਾਹ ਲਾਈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੇ। ਖਦਸ਼ੇ ਪ੍ਰਗਟਾਏ ਜਾ ਰਹੇ ਨੇ ਕਿ ਆਮ ਆਦਮੀ ਪੰਜਾਬ ਦੇ ਵਿੱਚ ਦੁਫਾੜ ਹੋ ਚੁੱਕੀ ਹੈ। ਇੱਕ ਧੜਾ ਹੈ ਜਿਹੜਾ ਹਰਪਾਲ ਸਿੰਘ ਚੀਮਾ ਵਾਲਾ, ਦੂਸਰਾ ਧੜਾ ਹੈ ਜਿਹੜਾ ਭਗਵੰਤ ਮਾਨ ਵਾਲਾ। ਕੁਝ ਵਿਧਾਇਕ ਜਿਹੜੇ ਨੇ ਸਪੋਰਟ ਕਰ ਰਹੇ ਨੇ ਹਰਪਾਲ ਸਿੰਘ ਚੀਮਾ ਦੀ, ਜੋ ਪੰਜਾਬ ਦੇ ਮੌਜੂਦਾ ਖਜ਼ਾਨਾ ਮੰਤਰੀ ਨੇ। ਕੁਝ ਸਪੋਰਟ ਕਰ ਰਹੇ ਨੇ ਸੂਬੇ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੀ, ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲਗਭਗ 2.5 ਸਾਲ ਜਿਹੜੀ ਜਿੰਨੀ ਵੀ ਪਾਵਰ ਹੁੰਦੀ ਹੈ ਮੰਤਰੀਆਂ ਦੀ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ, ਉਸ ਨੂੰ ਆਪਣੀ ਜੇਬ ਦੇ ਵਿੱਚ ਪਾ ਕੇ ਰੱਖਿਆ ਸੀ। ਇਵਨ ਦੋ SHO ਗੱਲ ਵੀ ਨਹੀਂ ਸੁਣਦਾ ਸੀ ਜਿਹੜੇ ਵਿਧਾਇਕ ਸੀ, ਜਿਹੜੇ ਮੰਤਰੀ ਸੀ, ਇਸ ਲਈ ਤੱਤੇ ਹੋ ਗਏ ਨੇ। ਉਹਨਾਂ ਨੇ ਕਿਹਾ ਕਿ ਜੇ ਰਹਿੰਦੇ 2.5 ਸਾਲਾਂ ਦੇ ਵਿੱਚ ਇਸ ਤਰ੍ਹਾਂ ਕੰਮ ਚੱਲਿਆ ਤਾਂ ਨਹੀਂ ਹੋਵੇਗਾ। ਹੁਣ ਕੈਬਨਿਟ ਮੀਟਿੰਗ ਬੁਲਾਈ ਗਈ ਹੈ, ਵੱਡੇ ਫੈਸਲੇ ਹੋਣਗੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਕਈ ਚੈਨਲ ਖੁਲਾਸੇ ਕਰ ਰਹੇ ਨੇ ਕਿ ਅਸਤੀਫਾ ਮੰਗਿਆ ਜਾਵੇਗਾ, ਹਰਪਾਲ ਚੀਮਾ ਨੂੰ ਮੁੱਖ ਮੰਤਰੀ ਬਣਾਇਆ ਜਾਵੇਗਾ ਜਾਂ ਖੁਦ ਪੰਜਾਬ ਦੀ ਵਾਗਡੋਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਸੰਭਾਲਣਗੇ। ਇਸ ਤਰ੍ਹਾਂ ਦੀਆਂ ਕਿਆਸਾਂ ਲਗਾਈਆਂ ਜਾ ਰਹੀਆਂ ਨੇ। ਕੱਲ੍ਹ 11:30 ਵਜੇ ਤੋਂ ਲੈ ਕੇ 2:30 ਵਜੇ ਤੱਕ ਮੀਟਿੰਗ ਚੱਲੇਗੀ ਦਿੱਲੀ ਦੇ CM Kapurthala house ਵਿਖੇ, ਜਿੱਥੇ ਬੜੇ ਵੱਡੇ ਉਲਟਫੇਰ ਹੋਣ ਦੀ ਸੰਭਾਵਨਾ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਟੈਨਸ਼ਨ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਕੁਝ ਮੇਰੇ ਵਿਰੋਧ ਵਿੱਚ ਨੇ, ਜਿਹੜੇ ਲਗਾਤਾਰ ਮੇਰੀਆਂ ਸ਼ਿਕਾਇਤਾਂ ਕਰਦੇ ਸੀ। ਉਹ ਮੰਨ ਲਓ ਸਾਰਾ ਸਿਸਟਮ ਜਿਹੜਾ ਹੈ ਮੀਟਿੰਗ ਦੇ ਵਿੱਚ ਦੇਖਿਆ ਜਾਏਗਾ।
ਹੁਣ Kejriwal, ਹਰਪਾਲ ਚੀਮਾ ਜਾਂ ਸੂਬੇ ਦੇ ਮੌਜੂਦਾ ਮੁੱਖ ਮੰਤਰੀ ਹੀ ਇਹ ਕੁਰਸੀ ਤੇ ਰਹਿਣਗੇ, ਇਹ ਤਾਂ ਕੱਲ੍ਹ 2:30 ਵਜੇ ਤੋਂ ਬਾਅਦ ਹੀ ਪਤਾ ਚੱਲੇਗਾ, ਕਿਉਂਕਿ 2:30 ਵਜੇ ਤੋਂ ਬਾਅਦ ਵੱਡੇ ਫੈਸਲੇ ਆਉਣ ਦੇ ਸੰਕੇਤ ਨੇ। ਇੱਧਰ ਪ੍ਰਤਾਪ ਸਿੰਘ ਬਾਜਵਾ ਅਤੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਜਿਹੜੇ ਨੇ ਆਮ ਆਦਮੀ ਪਾਰਟੀ ਹੈ, ਉਹ ਪੰਜਾਬ ਦੇ ਵਿੱਚ ਦੁਫਾੜ ਹੋ ਚੁੱਕੀ ਹੈ। ਧੰਨਵਾਦ।